ਆਪਾਂ ਲੱਗੇ ਆ ਤਵੀਆਂ ਨਾਲ ਇੱਥੇ ਕੱਤੇ ਵਾਹੁਣ। ਤੇ ਤੁਸੀਂ ਦੇਖੋ। ਇਹ ਉਹ ਕੱਤਾ ਸਾਰਾ ਦੂਰ ਪਾ ਲਈ ਆ, ਹੁਣ ਲੈ ਕੇ ਚੱਲੇ ਆ ਘਰ ਨੂੰ ਤਵੀਆਂ। ਤੇ ਆਪਾਂ ਕਣਕ ਤੇ ਪਾ ਲਈ ਆ ਡਰਿੱਲ ਤੇ ਢੱਕ ਲਿਆ ਖਾਦ ਦਾ ਬੋਰਾ। ਤੇ ਤੁਸੀਂ ਆਪਣੀ ਮੱਕੀ ਦੇਖੋ ਕਿੰਨੀ ਕਰੀ ਹੋਈ ਆ। ਅਸੀਂ ਇੱਥੇ ਕਣਕ ਬੀਜਣ ਤੇ ਡਾਇਆ ਪਾ ਲਿਆ, ਕਣਕ ਵੀ ਪਾ ਲਈ ਆ। ਲੱਗਦੇ ਹੁਣ ਸਟਾਰਟ ਕਰਨ। ਆਪਾਂ ਬੀਜੀ ਜਾਂਦੇ ਆ ਤੇ ਇੱਕ ਪਹਿਲਾ ਗੇੜਾ ਆਪਣਾ ਹੋ ਗਿਆ ਕਲੀਅਰ। ਕੀ ਹੋਇਆ? ਇਹ ਆਪਾਂ ਬੀਜੀ ਜਾਂਦੇ ਆ ਕਣਕ। ਤੁਸੀਂ ਦੇਖੋ ਪਨਾਲੀ ਵਿੱਚ ਉੱਦਾਂ ਦੱਬੀ ਜਾਂਦਾ ਰੋਟਾਵੇਟਰਾਂ ਦੇ। ਚੱਲਦਾ ਆਪਣਾ ਰੋਟਾਵੇਟਰ। ਆਪਾਂ ਕਣਕ ਬੀਜ ਦਿੱਤੀ ਆ ਤੇ ਇੱਥੇ ਵੀ ਬੀਜਣ ਲੱਗੇ ਆ ਕੱਤੀ 'ਚ। ਤੇ ਤੁਸੀਂ ਦੇਖੋ, ਐਨ ਵਧੀਆ ਬਣ ਗਿਆ ਸਾਰਾ ਕੱਤਾ। ਕੰਨ ਤੇ ਚਾਚਾ ਲੈ ਕੇ ਆਉਂਦਾ ਹਾਲੈਂਡ। ਹਾਂਜੀ ਗਾਇਸ, ਤਵੀਆਂ ਆਪਾਂ ਲਈ ਜਾਂਦੇ ਤੇ ਚੱਲੇ ਆ ਵਾਹੁਣ। ਹਾਂਜੀ ਗਾਇਸ, ਆਪਾਂ ਲੱਗੇ ਆ ਤਵੀਆਂ ਖੋਲ੍ਹਣ ਤੇ ਕਣਕ ਬੀਜਣ ਆ ਗਏ ਆ। ਤਵੀਆਂ ਦਾ ਦੂਰ ਪਾ ਕੇ ਤੇ ਲੱਗੇ ਆ ਕਣਕ ਬੀਜਣ। ਤੇ ਤੁਸੀਂ ਦੇਖੋ, ਪਨਾਲੀ ਐਨ ਮਿੱਟੀ ਨੱਪੀ ਜਾਂਦੇ ਆ। ਹਾਂਜੀ ਗਾਇਸ, ਆਪਣਾ ਆਹ ਕਿਆਰਾ ਸਾਰਾ ਬੀਜ ਹੋ ਗਿਆ ਤੇ ਇੰਨਾ ਕੁ ਰਹਿ ਗਿਆ, ਹੋਰ ਲਾਉਣੇ ਆ।
ਨਹੀਂ, ਇਹ ਸਾਰਾ ਖੱਤਾ ਬੀਜ ਹੋ ਗਿਆ ਤੇ ਆਪਾਂ ਟਰੈਕਟਰ ਕੱਢ ਲਿਆ ਤੇ ਇੱਧਰ ਖੜਾ ਕਰ। ਆਪਾਂ ਹੁਣ ਆਹ ਖੱਤੇ ਵਿੱਚ ਬੀਜਣ ਲੱਗ ਪਏ ਆ ਕਣਕ। ਵੱਢ ਲਿਆ ਆਪਾਂ, ਲਈ ਜਾਂਦੇ, ਬੀਜ ਜਾਂਦੇ ਕਣਕ। ਘੁੰਮਦਾ। ਆਪਾਂ ਵੀ ਲਈ ਜਾਂਦੇ ਆ ਟਰੈਕਟਰ ਤੇ ਉਹ ਵੀ ਜਾਂਦੀ ਆ ਕੰਬਾਈਨ। ਇੱਧਰ ਆਪਾਂ ਪਾ ਦਿੱਤੀਆਂ ਵੱਟਾਂ। ਗਾਇਸ, ਆਪਾਂ ਦੋਹਰ ਪਾਉਣ ਲੱਗ ਪਏ ਆ। ਪਹਿਲਾਂ ਲੱਗੇ ਸੀ ਪਾਉਣ ਆ ਸਾਰਾ ਕਹਿਰ ਪਾਤੀ ਆਪਾਂ। ਯਾਰ, ਆਪਾਂ ਆਹ ਖੱਤਾ ਵਾਹੀ ਜਾਂਦੇ ਆ ਤੇ ਕਿੱਲਾ ਵਾਲਾ ਆ ਐਨ। ਉਹ ਆਪਾਂ ਵਾਹਿਆ ਸੀਗੇ। ਤਵੀਆਂ ਐਨ ਫੁੱਲ ਖੋਲੀਆਂ ਹੋਈਆਂ ਆਪਾਂ। ਪਾਤੀ ਆ ਟਰਾਲੀ ਢੇਰੀ ਆਪਣੀ ਤੇ, ਤੇ ਹੁਣ ਲਾਉਨੇ ਆ। ਆਪਾਂ ਮੰਡੀਓਂ ਤੁਰ ਪਏ ਆ ਤੇ ਲਾ ਕੇ ਟਰਾਲੀ।
ਇਹ ਆਪਾਂ ਬੀਜੀ ਜਾਂਦੇ ਆ ਕਣਕ। ਪਹਿਲਾਂ ਖਾਦ ਬਹੁਤ ਜ਼ਿਆਦਾ ਸੀ, ਖਾਦ ਆਪਾਂ ਸੈੱਟ ਕਰਕੇ ਤੇ ਹੁਣ ਦੁਬਾਰਾ ਚਲਾਈ ਆ। ਤੁਸੀਂ ਹੱਥ ਦੇਖੋ, ਕਾਲੇ ਹੋਏ ਪਏ ਆ। ਤੇ ਹੁਣ ਦੇਖਦੇ ਆ ਅੱਗੇ ਤਾਂ ਆਹ ਦੋ ਗੇੜਿਆਂ 'ਚ ਹੀ ਦੋ ਬੋਰੇ ਖਾਦ ਦੇ ਪੈ ਗਏ। ਤੇ ਹੁਣ ਵਾਪਸ ਫੇਰ ਦੁਬਾਰਾ ਚਲਾਈ ਆ ਸੈੱਟ ਵੈੱਟ ਕਰਕੇ। ਤੇ ਆਹ ਬੀਜੀ ਜਾਂਦੇ ਆਪਾਂ ਕਣਕ। ਖੱਤਾ ਬੀਜ ਹੋ ਗਿਆ ਆ ਤੇ ਮਹਿੰਦਰ ਟਰੈਕਟਰ ਤੇ ਲਿਆਂਦਾ ਬੀਜ। ਤੇ ਹੁਣ ਆਪਾਂ ਆਹ ਖੱਤਾ ਬੀਜਣਾ ਆ। ਆਪਾਂ ਵਾਹੀ ਜਾਂਦੇ ਆ ਇੱਦਾਂ ਹੀ। ਤੇ ਤੁਸੀਂ ਦੇਖੋ ਪਨਾਲੀ। ਆਪਾਂ ਕਰੀ ਜਾਂਦੇ ਪਨਾਲੀ ਇਕੱਠੀ। ਉਹ ਆਪਾਂ ਖੱਤਾ ਵਾਹਿਆ ਸੀ ਸਾਰਾ। ਆਪਾਂ ਬੀਜਦੇ ਆ ਕਣਕ। ਆਪਣੀ ਬੀਜ ਹੋ ਗਈ ਆ ਕਣਕ ਇਹ ਸਾਰੀ ਆ ਖੱਤੇ ਦੀ। ਇਹ ਬੈਗ ਚਾੜ੍ਹਦੇ ਆ ਖੱਤੇ ਤੇ, ਇਹ ਬਾਹਰ ਕੱਢ ਲਿਆ ਖੱਤਾ। ਆਪਾਂ ਪਾ ਤੀਆਂ ਇਹਨਾਂ ਦੋ ਖੱਤਿਆਂ 'ਚ ਵੱਟਾਂ। ਹਾਂਜੀ ਗਾਇਸ, ਆਪਾਂ ਆਹ ਖੱਤੇ 'ਚ ਆ ਗਏ ਵੱਟ, ਆਹ ਖੱਤੇ 'ਚ ਆ ਗਏ ਪਾਉਣ। ਹਾਂਜੀ, ਇਹ ਆਪਣੀਆਂ ਵੱਟਾਂ ਪੈ ਚੁੱਕੀਆਂ ਸੀ, ਹੁਣ ਆਪਾਂ ਚੱਲੇ ਆਂ ਜਿੰਦਾ ਸੁੱਟਣ। ਆਪਾਂ ਜਿੰਦਾ ਕੱਢਿਆ ਹੁੰਦਾ ਲਈ ਜਾਂਦੇ ਆ।
ਇਹ ਆਪਾਂ ਵਾਹੀ ਜਾਂਦੇ ਆ ਇਹਨੂੰ ਵੀ ਖੱਤੇ ਨੂੰ ਇੱਥੇ। ਉਹ ਖੱਤਾ ਵਾਹਿਆ ਜਾਂਦਾ, ਇੱਧਰ ਦੂਰ ਪਾਉਂਦੇ ਆ। ਹੁਣ ਆਹ ਖੱਤਾ ਵਾਹੁਣ ਲੱਗ ਪਏ। ਆਪਾਂ ਵਾਹੀ ਜਾਂਦੇ ਆ ਆਹ ਖੱਤਾ। ਠੀਕ ਹੈ, ਆਪਾਂ ਵਾਹੀ ਜਾਂਦੇ ਆ ਆਹ ਵਾਲਾ ਖੱਤਾ। ਤੇ ਇਹ ਵਾਹੀ ਜਾਂਦੇ ਆ ਆਪਾਂ। ਆਪਾਂ ਜਾਂਦੇ ਆ ਘਰ ਨੂੰ। ਬੀਜ ਲੈ ਕੇ ਤੇ ਬੀਜਣ ਲੱਗ ਪਏ ਆ ਇੱਧਰ ਕਣਕ। ਤੇ ਆਪਾਂ ਬੀਜੀ ਜਾਂਦੇ ਆ ਕਣਕ। ਆਪਾਂ ਭਰ ਲਿਆ ਖਾਦ ਤੇ ਕਣਕ ਦੇ ਨਾਲ ਇੱਕ ਵਾਰੀ ਹੋਰ ਤੇ ਲੱਗ ਪਏ ਆ ਬੀਜਣ। ਆਹ ਖੱਤਾ ਸਾਰਾ ਬੀਜ ਦਿੱਤਾ ਆ ਤੇ ਹੁਣ ਆਪਾਂ ਉਹ ਖੱਤਾ ਬੀਜਾਂਗੇ। ਆਪਾਂ ਤਵੀਆਂ ਪਾ ਕੇ ਲਈ ਜਾਂਦੇ ਆ ਉਹਨੂੰ। ਤੇ ਉੱਧਰ ਚਾਚਾ ਬੀਜਣ ਲੱਗ ਪਿਆ ਕਣਕ ਇਸ ਖੱਤੇ 'ਚ। ਆਹ ਵੀ ਖੱਤਾ ਸਾਰਾ ਬੀਜ ਹੋ ਗਿਆ ਤੇ ਹੁਣ ਚੱਲੇ ਆਪਾਂ ਬਾਹਰ ਕੱਢਣ। ਤੁਸੀਂ ਦੇਖੋ, ਸਾਰਾ ਬਣਾ ਲੈਣ ਵਿੱਚੇ ਦੱਬ ਦਿੱਤਾ। ਇਹ ਆਪਾਂ ਦੋਨੇ ਖੱਤੇ ਬੀਜ ਦਿੱਤੇ, ਹੁਣ ਆਪਾਂ ਚੱਲੇ ਆਂ ਘਰ ਨੂੰ ਲੈ ਕੇ ਨਿਊ ਹਾਲੈਂਡ। ਆਪਾਂ ਚੱਲੇ ਆਂ ਖਾਦ ਲੈਣ ਤੇ ਜਾਈ ਜਾਂਦੇ ਆਂ ਟਰਾਲੀ ਪਾ ਕੇ। ਆਪਾਂ ਟਰਾਲੀ ਮਗਰ ਪਾਈ ਆ, ਟਰਾਲੀ ਵਿੱਚ ਰੱਖਿਆ ਬੀਜ। ਤੇ ਮਗਰ ਆਉਂਦਾ ਚਾਚਾ ਵੀ। ਆਪਾਂ ਖਾਦ ਤੇ ਬੀਜ ਪਾ ਲਿਆ ਆ ਤੇ ਪਹਿਲਾਂ ਉਹ ਖੱਤਾ ਬੀਜਣ ਚੱਲੇ ਆ ਤੇ ਇੱਧਰ ਖੜੀ ਆਪਣੀ ਟਰਾਲੀ ਟਰੈਕਟਰ। ਹਾਂਜੀ, ਅਸੀਂ ਇਹ ਖੱਤੇ ਵਿੱਚ ਆਪਾਂ ਚਲਾਉਣ ਲੱਗੇ ਆ। ਹਾਂਜੀ, ਇਹ ਆਪਾਂ ਬੰਨੇ ਨਾਲ ਨਾਲ ਇੱਕ ਗੇੜਾ ਲੱਗ ਗਿਆ ਇੱਧਰ ਉੱਪਰ ਦੀ। ਆਪਣਾ ਇਹ ਖੱਤਾ ਸਾਰਾ ਬੀਜ ਹੋ ਗਿਆ ਕਣਕ ਦਾ ਤੇ ਉਹ ਖੱਤੇ ਚੱਲੇ ਆ ਬੀਜਣ ਲੱਗੇ ਆ। ਇਹ ਆਪਾਂ ਬੀਜੀ ਜਾਂਦੇ ਆ ਇਹਦੀ ਖੱਤੇ ਦੀ ਵੀ ਕਣਕ। ਤੇ ਆਪਾਂ ਹੁਣ ਤੱਕ ਦੇ 24 ਖੱਤੇ ਬੀਜ ਦਿੱਤੇ ਆ ਕਣਕ ਦੇ ਤੇ ਇਹ 25ਵੇਂ ਖੱਤੇ ਨੂੰ ਇਹ ਲੱਗੇ ਬੀਜਣ। ਤੇ ਇਹ ਆਪਾਂ ਬੀਜੀ ਜਾਂਦੇ ਆ ਕਣਕ। ਆਪਣਾ ਆਹ ਸਾਰਾ ਖੱਤਾ ਬੀਜ ਹੋ ਗਿਆ, ਹੁਣ ਆਪਾਂ ਚੱਲੇ ਆ। ਇਹ ਆਪਾਂ ਆ ਗਏ ਲੱਦੜਾ ਪਿੰਡ। ਵਿੱਚ ਟਰਾਲੀ 'ਚ ਤਵੀਆਂ ਲੱਦ ਲਈਆਂ, ਆਪਾਂ ਜਾਣਾ ਬਾਂਸੀਆਂ। ਤੇ ਆਪਾਂ ਕੱਢਣ ਲੱਗੇ ਹੁਣ ਘੁਆਣੀ। ਤਵੀਆਂ ਦੇ ਵਿੱਚ ਖਾਦ ਦੇ ਤੇ ਬੀਜ ਰੱਖਿਆ ਆ ਤੇ ਆਪਾਂ ਹੁਣ ਜਾਂਦੇ ਆ। ਅਸੀਂ ਬਾਂਸੀਆਂ ਤੇ ਤਵੀਆਂ ਆਪਾਂ ਲਾ ਲਈਆਂ ਤੇ ਹੁਣ ਫਿੱਟ ਕਰਦੇ ਤਵੀਆਂ ਤੇ ਇੱਧਰ ਵੀ ਆਪਾਂ ਲੱਗ ਪਏ ਆ, ਵਾਹੁਣ ਲੱਗਣ ਲੱਗੇ ਆ ਤੇ ਤਵੀਆਂ ਆਪਾਂ ਕੱਸ ਲਈਆਂ ਸੀ। ਇਹ ਆਪਾਂ ਵਾਹੀ ਜਾਂਦੇ ਆ। ਵਾਹੀ ਜਾਂਦੇ ਆ ਖੱਤਾ ਤੇ ਇੱਧਰ ਪਾ ਦਿੱਤੇ ਆ ਤੇ ਆਹ ਪਾਉਂਦੇ ਆ। ਹਾਂਜੀ, ਆਪਾਂ ਪੀਂਦੇ ਆ ਚਾਹ, ਨਾਲੇ ਇੰਨਾ ਵਾਹ ਹੋ ਗਿਆ ਆਪਣਾ। ਆਪਾਂ ਤੋਰ ਸਟਾਰਟ ਕੀਤੀ ਆ ਤੇ ਤੋਰ ਪਾਉਂਦੇ ਆ ਆਪਾਂ। ਹਾਂਜੀ, ਆਪਾਂ ਤੇਲ ਪਾਉਂਦੇ ਆ 4500 ਦਾ। ਹਾਂਜੀ, ਆਪਣੀ ਭਰ ਗਈ ਆ ਟੈਂਕੀ ਤੇ ਆਪਾਂ ਟੈਂਕੀ ਫੁੱਲ ਕਰਾ ਲਈ ਸੀ, ਹੁਣ ਆਪਾਂ ਤੁਰ ਪਏ ਆ। ਆ ਗਈ ਸੀ ਬਣਸੀਆਂ ਤੇ ਆਪਾਂ ਪਾ ਦਿੱਤਾ ਖਾਦ ਤੇ ਬੀ ਤੇ ਲੱਗੇ ਆ ਬੀਜਣ। ਤੇ ਇੱਧਰ ਖੜਾ ਆਪਣਾ ਮਹਿੰਦਰਾ ਤਵੀਆਂ ਪਾ ਕੇ। ਆਪਾਂ ਲਈ ਜਾਂਦੇ ਆ ਤੇ ਖਾਦ ਤੇ ਬੀ ਪਾ ਲਿਆ ਸੀ। ਇਹ ਆਪਾਂ ਬੀਜਣ ਲੱਗੇ ਕਣਕ, ਬੀਜੀ ਜਾਂਦੇ ਆ ਕਣਕ। ਤੇ ਚਾਚਾ ਬੀਜੀ ਜਾਂਦਾ ਕਣਕ ਤੇ ਆਪਾਂ ਇੱਧਰ ਮਗਰ ਦੇਖਦੇ ਆ। ਆਪਣੇ ਇਹ ਦੋ ਖੱਤੇ ਬੀਜ ਹੋ ਗਏ ਆ ਕਣਕ ਦੇ ਤੇ ਇੱਧਰ ਬੀਜਦੇ ਆ, ਇੱਧਰ ਬੀਜਣ ਲੱਗੇ ਆ ਤੇ ਆਹ ਬੀਜ ਹੋ ਗਏ ਆ, ਆਹ ਬੀਜਣ ਲੱਗੇ। ਇਹ ਆਪਣਾ ਖਾਦ ਵੀ ਆਪਣਾ ਆਹ ਬੀਜ ਉਹਦਾ ਲੱਗ ਯਾਰ ਤੇ ਉਹ ਰਹਿ ਗਿਆ ਤੇ ਬਾਕੀ ਉੱਧਰ। ਇਹ ਆਪਣਾ ਆਹ ਖੱਤਾ ਬੀਜ ਹੋ ਗਿਆ। ਤੁਸੀਂ ਦੇਖੋ ਟਰੈਕਟਰ। ਹੁਣ ਆਹ ਵਾਲਾ ਖੱਤਾ ਬੀਜਣ ਲੱਗੇ ਆ। ਹਾਂਜੀ, ਇਹ ਬੀਜੀ ਜਾਂਦੇ ਆਪਾਂ ਕਣਕ।
ਇੱਧਰ ਆਪਾਂ ਸਾਰੇ ਵੱਟਾਂ ਪਾਤੀਆਂ ਆ ਤੇ ਕਣਕ ਇੱਧਰ ਬੀਜ ਹੋ ਗਈ ਆਪਣੀ। ਤੇ ਆਪਣੀ ਕਣਕ ਇੱਧਰ ਸਾਰੀ ਬੀਜ ਹੋ ਗਈ ਆ ਤੇ ਆਪਾਂ ਵੱਟਾਂ ਪਾਤੀਆਂ ਆ। ਤੇ ਇੱਧਰ ਖੜ੍ਹਾ ਆਪਣਾ ਮਹਿੰਦਰਾ ਟਰੈਕਟਰ, ਵੱਟਾਂ ਪਾਉਣ ਆਇਆ ਜਿੰਦਾ ਪਾ ਕੇ। ਤੇ ਆਹ ਖੱਤੇ 'ਚ ਆ ਗਏ ਆ ਬੀਜਣ ਤੇ ਇਹ 'ਚ ਬੀਜਦੇ ਆ। ਇੱਧਰ ਵੀ ਆਪਾਂ ਬੀਜ ਦਿੱਤੀ ਆ, ਉੱਧਰ ਵੱਟ ਵੀ ਪਾਤੀ ਆ ਤੇ ਇੱਧਰ ਆ ਗਏ ਸੀ ਬੀਜਣ ਇਹਦੇ ਵਿੱਚ ਤੇ ਇੱਥੇ ਬੀਜਦੇ ਆ। ਤਵੀਆਂ ਲੱਦ ਲਈਆਂ ਤੇ ਹੁਣ ਆਪਾਂ ਚੱਲੇ ਆ। ਤੇ ਆਪਾਂ ਤੁਰਨ ਲੱਗੇ ਆ ਇੱਥੋਂ। ਤੇ ਆਪਾਂ ਉੱਧਰ ਕਿੱਲਿਆਂ ਵਾਲ ਵੱਟਾਂ ਪਾ ਕੇ ਸਾਰੀਆਂ ਘਰ ਆ ਗਏ ਤੇ ਆਪਾਂ ਵੱਟਾਂ ਪਾਉਣ ਵਾਲਾ ਜਿੰਦਾ ਛੱਡਣ ਜਾਂਦੇ ਆ। ਲਾ ਲਈਆਂ ਸੀ ਤੇ ਹੁਣ ਕੱਸਦੇ ਆ। ਅੱਜ ਆਪਾਂ ਆਹ ਖੱਤਾ ਵਾਹੁੰਦੇ ਹੋਏ ਉੱਧਰੋਂ ਤੇ ਤੁਸੀਂ ਦੇਖੋ ਖੱਤਾ ਕਿੰਨਾ ਜ਼ਿਆਦਾ ਗਿੱਲਾ। ਆ ਘੱਗ, ਆਪਾਂ ਘੱਗ ਪਾਉਣ ਲੱਗੇ ਆ ਤੇ ਤਵੀਆਂ ਨਾਲ ਵਾਹੀ ਜਾਂਦਾ ਚਾਚਾ। ਤੇ ਚਾਚਾ ਵਾਹੀ ਜਾਂਦਾ ਤਵੀਆਂ ਨਾਲ ਸਾਰਾ ਖੱਤਾ। ਇਹ ਆ ਵੀ ਆਪਣੇ ਵਾਹ ਹੋ ਗਿਆ ਖੱਤੇ ਤੇ ਉਹ ਵੀ ਘੱਗ ਪੂਰ ਜਾਂਦਾ, ਇੱਧਰ ਆ ਥੋੜ੍ਹਾ ਜਿਹਾ, ਉਹ ਪੂਰਦੇ ਆ ਬਾਕੀ। ਹੁਣ ਆਪਾਂ ਇੱਥੇ ਆ ਗਏ ਸੀ ਪੂਰਨ। ਇੱਧਰ ਬੀਜ ਦਿੱਤੀ ਆਪਾਂ ਕਣਕ, ਚਾਚਾ ਬੀਜਦਾ ਆ। ਤੇ ਆਪਾਂ ਇੱਥੇ ਥੱਲੇ ਥੋੜ੍ਹਾ ਜਿਹਾ ਢੇਰ ਆ, ਉਹ ਖਿਲਾਰਨ ਲੱਗੇ ਆ।
ਹਾਂਜੀ ਗਾਇਸ, ਆਪਾਂ ਇੱਥੇ ਚਾਰ ਖਿਲਾਰਤੇ ਆ, ਪੰਜਵਾਂ ਆ ਆਹ ਖਿਲਾਰਦੇ ਆ। ਆਹ ਛੱਡਣ ਤੇ ਵਿੱਚ ਕਣਕ ਬੀਜ ਦਿੱਤੀ ਆ ਸਾਰੇ ਵਿੱਚ। ਤੇ ਆਹ ਖੱਤੇ 'ਚ ਕਣਕ ਬੀਜਣ ਲੱਗ ਪਏ। ਇਹ ਆਪਣੀ ਕਣਕ ਹੋ ਚੱਲੀ ਆ ਵੀ ਬੀਜ, ਤੇ ਆਹ ਬਸ ਦੋ ਕੁ ਗੇੜੇ ਰਹਿ ਗਏ। ਆ ਵੀ ਸਾਰੇ ਖੱਤੇ ਦੀ ਕਣਕ ਬੀਜ ਹੋ ਗਈ ਆ ਤੇ ਹੁਣ ਚੜਾਉਣ ਲੱਗੇ ਆ ਟਰੈਕਟਰ, ਬਾਹਰ ਕੱਢਣ ਲੱਗੇ ਆ। ਜੇ ਸਿੱਧਾ ਚੜਾਉਂਦੇ ਆ ਆਪਾਂ ਫਿਰ ਚੱਕ ਹੋ ਜਾਣਾ। ਗਾਇਸ, ਅੱਜ ਆਪਾਂ ਚੱਲੇ ਆ ਮੰਡ ਵਿੱਚ ਕਣਕ ਬੀਜਣ। ਤੇ ਜਾਈ ਆ ਤੇ ਆਪਾਂ ਆ ਗਏ ਸੀ ਮੰਡ ਵਿੱਚ ਤੇ ਬੀਜਦੇ ਆ ਕਣਕ। ਆਹ ਦੇ ਇੱਥੇ ਇਸ ਆਪਾਂ ਆ ਗਏ ਸੀ ਮੰਡ ਵਿੱਚ ਤੇ ਚਾਚਾ ਵੀ ਆ ਗਿਆ ਟਰੈਲ ਮਸ਼ੀਨ ਲੈ ਕੇ। ਇਸ ਆਪਾਂ ਬੀਜਣ ਲੱਗ ਪਏ ਸੀ ਕਣਕ ਤੇ ਬੀਜਦੇ ਆ। ਆਹ ਸਾਰਾ ਹੀ ਘੇਰਾ ਧਰ ਲਿਆ ਉੱਧਰੋਂ ਲੱਗ ਕੇ। ਹਾਂਜੀ ਜੀ ਗਾਇਸ, ਆਪਾਂ ਖਾਈ ਜਾਂਦੇ ਆ ਰੋਟੀ ਤੇ ਕਣਕ ਆਪਣੀ ਥੋੜ੍ਹੀ ਰਹਿ ਗਈ ਬੀਜਣ ਵਾਲੀ। ਇਸ ਆਪਣੀ ਖੱਤੀ ਵੀ ਬੀਜ ਹੋ ਗਈ ਤੇ ਆ ਵੀ ਆਪਣਾ ਬੀਜ ਹੋ ਗਿਆ ਤੇ ਬਸ ਉੱਧਰਲੇ ਦੋ ਖੱਤੇ ਰਹਿ ਗਏ ਆਪਣੇ ਬੀਜਣ ਵਾਲੇ। ਆਹ ਬੀਜੀ ਜਾਂਦੇ ਆਪਾਂ, ਕੱਢਣ ਲੱਗੇ ਟਰਾਲੀ ਬਾਹਰ ਜਾ ਕੇ। ਟਰਾਲੀ ਆਪਾਂ ਤੋੜ ਲਈ ਆ ਤੇ ਆਪਾਂ ਇੱਥੇ ਲੈ ਆਏ ਆ, ਇੱਧਰ ਆਪਾਂ ਲਿਆ। ਆਪਣੇ ਇਹ ਤਿੰਨ ਖੱਤੇ ਬੀਜ ਹੋ ਗਏ ਆ ਕਣਕ ਦੇ ਤੇ ਦੋ ਹੁਣ ਆਪਾਂ ਉੱਧਰ ਬੀਜਣ ਲੱਗੇ ਆ ਤੇ ਚਲੋ ਬੀਜਦੇ ਆ ਉਹ ਵੀ। ਆਪਾਂ ਉਹ ਵੀ ਬੀਜ ਹੋ ਚੱਲਾ ਆਪਣਾ।
ਗਾਇਸ, ਆਪਣੀ ਬੀਜ ਹੋ ਗਈ ਆ ਕਣਕ ਤੇ ਹੁਣ ਬਸ ਆਪਾਂ ਚੱਲੇ ਆ ਘਰ ਨੂੰ। ਤੇ ਆਪਾਂ ਚੱਲ ਤੁਰ ਪਏ ਆ ਇੱਥੋਂ ਮੰਡ ਚੋਂ। ਤੇ ਆਪਾਂ ਜਾਈ ਜਾਂਦੇ ਆ ਘਰ ਨੂੰ ਤੇ ਮਗਰ ਚਾਚਾ ਆਉਂਦਾ ਹੈ। ਆਪਾਂ ਅੱਜ ਪਾ ਲਿਆ ਵੱਟਾਂ ਪਾਉਣ ਵਾਲਾ ਜਿੰਦਾ ਤੇ ਲਈ ਜਾਂਦੇ ਆ। ਇੱਕ ਵੱਟ ਪਾ ਤੀ ਆਪਾਂ। ਇੱਥੇ ਆਪਾਂ ਆ ਗਏ ਸੀ ਮੰਡ ਵਿੱਚ ਪਾਉਣ ਤੇ ਮੰਡ ਵਿੱਚ ਪਾਉਂਦੇ ਆ ਵੱਟਾਂ। ਇਹ ਪੈ ਗਈਆਂ ਵੱਟਾਂ ਮੰਡ ਵਿੱਚ। ਜੀ ਆਪਾਂ ਚੱਲੇ ਭੁੱਲਰ ਆ ਗਏ ਜਿੰਦਾ ਛੱਡਣ। ਜੀ ਆਪਾਂ ਆ ਗਏ ਸੀ ਆਪਣੇ ਕਣਕ, ਦੇਖੋ ਤੁਸੀਂ, ਆਹ ਐਨ ਹਰਾਲੀ ਮਾਰਦੀ ਆ। ਚੱਲੇ ਆ ਮੇਜਰ ਤਾਏ ਦੇ ਪੱਠੇ ਬੀਜਣ ਤੇ ਲਈ ਜਾਂਦੇ ਆ ਆਪਾਂ ਰੋਟਾਵੇਟਰ ਨਾਲ। ਗਾਇਸ, ਆਪਾਂ ਆ ਗਏ ਸੀ ਤੇ ਦੇਣ ਲੱਗ ਪਿਆ ਚਾਚਾ ਜੰਮੀ ਦਾ ਛਿੱਟਾ। ਤੇ ਹੁਣ ਆਪਾਂ ਇੱਥੇ ਵਾਹ ਕੇ ਹਟੇ ਸੀ ਤੇ ਬਾਹਰ ਕੱਢ ਲਿਆ ਟਰੈਕਟਰ। ਜੀ ਆਏ ਆਪਾਂ ਧੋਣ ਲੱਗ ਪਏ ਅੱਜ ਰੋਟਾਮੀਟਰ ਤੇ ਬਾਅਦ ਚ ਫਿਰ ਧੋਵਾਂਗੇ ਟਰੈਕਟਰ। ਪਾ ਲਿਆ ਸੀ ਰੋਟਾਮੀਟਰ ਲੰਮਾ ਤੇ ਵਿੱਚੋਂ ਥੱਲਿਓਂ ਮਿੱਟੀ ਕੱਢਣ ਨੂੰ ਤੇ ਮਿੱਟੀ ਲਾਹੁੰਦੇ ਆ ਵਿੱਚੋਂ ਆਹ ਜਿੱਦਾਂ ਆਹ ਜੰਮੀ ਆ ਤੇ ਫੇਰ ਬਾਅਦ ਚ ਇਹਨੂੰ ਸਿੱਧਾ ਕਰਾਂਗੇ। ਗਾਇਸ, ਫਾਈਨਲ ਆਪਣਾ ਹੋ ਗਿਆ ਧੁਆਈ ਦਾ ਕੰਮ ਫਿਨਿਸ਼ ਤੇ ਟਰੈਕਟਰ ਵੀ ਐਨ ਚੰਗੀ ਤਰ੍ਹਾਂ ਧੋ ਦਿੱਤਾ ਆ ਤੇ ਇੱਧਰ ਰੋਟਾਮੀਟਰ ਧੋਤਾ ਸੀ ਐਨ ਚੰਗੀ ਤਰ੍ਹਾਂ। ਤੇ ਅੱਜ ਆਪਾਂ ਆਏ ਸੀ ਢਾਲ ਵਾਲੇ ਆਪਣੀ ਮੋਟਰ ਤੇ, ਤੇ ਤੁਸੀਂ ਦੇਖੋ ਆਪਣੀ ਕਣਕ ਹਰਾਲੀ ਮਾਰਦੀ ਐਨ ਤੇ ਤੁਹਾਨੂੰ ਦਾਣਾ ਚੈੱਕ ਕਰਾਉਂਦੇ ਆ। ਤੇ ਦੇਖੋ ਤੁਸੀਂ ਕਿੰਨਾ ਵਧੀਆ ਆ ਹੋਏ, ਐਨ ਪੀਲੇ ਪੀਲੇ ਲੱਗਦੇ ਆ। ਆਪਾਂ ਧੋਂਦੇ ਆ ਤਵੀਆਂ।
ਆਪਾਂ ਦੋਨੇ ਕਿਆਰੇ ਭਰਤੇ ਸੀ, ਇੱਧਰੋਂ ਵੀ ਆਪਣੇ ਦੋ ਕਿਆਰੇ ਭਰ ਹੋ ਗਏ ਤੇ ਇਹ 'ਚ ਭਰਦੇ ਆ ਤੇ ਚੱਲਦੀ ਆਪਣੀ ਮੋਟਰ। ਤੇ ਅੱਜ ਆਪਾਂ ਇਹਨਾਂ ਖੱਤਿਆਂ ਨੂੰ ਪਾਣੀ ਲਾਇਆ ਤੇ ਭਰਦੇ ਆਪਣੇ। ਹਾਂਜੀ ਜੀ, ਆਪਾਂ ਅੱਜ ਆ ਗਏ ਸੀ ਮੰਡ ਵਿੱਚ। ਆਪਣੀ ਕਣਕ ਤੁਸੀਂ ਦੇਖੋ ਤੇ ਕਿੰਨੀ ਵਧੀਆ ਪਾਣੀ ਲੱਗਣ ਵਾਲੀ ਹੋ ਗਈ ਹੈ ਤੇ ਪਹਿਲਾ ਪਾਣੀ ਹੁਣ ਲਾਉਣਾ ਹੈ ਆਪਾਂ। ਤੇ ਜੀ ਗਾਇਸ, 5 ਵੱਜ ਚੁੱਕੇ ਆ ਤੇ ਇੰਨਾ ਕੁ ਭਰ ਗਿਆ ਤੇ ਮੂਹਰੇ ਰਹਿ ਗਿਆ ਥੋੜ੍ਹਾ ਜਿਹਾ, ਉਹ ਭਰ ਜਾਊਗਾ। ਤੇ ਪਾਣੀ ਤੁਸੀਂ ਦੇਖੋ, ਆਪਾਂ ਧੋ ਦਿੱਤਾ ਟਰੈਕਟਰ ਤੇ ਹੁਣ ਇਹਨੂੰ ਧੁੱਪੇ ਲਾਉਂਦੇ ਆ, ਖੜ੍ਹਾ ਕਰਦੇ ਆ। ਧੋ ਕੇ ਖੜ੍ਹਾ ਕਰ ਦਿੱਤਾ ਆ। ਅੱਜ ਦਾ ਬਲੌਗ ਇੱਥੇ ਤੱਕ ਹੀ ਸੀ। ਜੇ ਤੁਹਾਨੂੰ ਬਲੌਗ ਵਧੀਆ ਲੱਗੂ, ਪਲੀਜ਼ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ। 40 ਬੋਰੇ ਲੱਦ ਲਿਆਂਦੇ। ਇਹ ਆਪਾਂ ਲਾਹ ਕੇ ਇੱਥੇ ਰੱਖ ਲਏ ਸੀ ਬੋਰੇ, 40 ਦੇ 40। ਜੀ ਗਾਇਸ, ਅੱਜ ਆਪਾਂ ਲੱਗੇ ਹਾਂ ਦੂਜਾ ਖਾਦ ਪਾਉਣ ਤੇ ਦੋ ਬੋਰੇ ਪਾਤੇ ਆ ਇੱਥੇ। ਇਹਨੂੰ ਦੂਜਾ ਖਾਦ ਪਾਉਂਦੇ ਆ ਕਣਕ ਨੂੰ। ਆਪਾਂ ਖਾਦ ਪਾ ਖੱਤੇ 'ਚ ਵੀ ਪਾਈ ਜਾਂਦੇ ਆ ਖਾਦ ਤੇ ਫਾਈਨਲ ਆਪਣਾ ਇਹ ਵੀ ਖੱਤਾ ਕੰਪਲੀਟ ਹੋ ਗਿਆ ਖਾਦ ਦਾ।